ਦੋਸਤੋ, ਆਓ ਅੱਜ ਪੰਜਾਬ ਦੀ ਗੱਲ ਕਰਦੇ ਹਾਂ। ਉਸ ਪੰਜਾਬ ਦੀ ਗੱਲ ਕਰਦੇ ਹਾਂ ਜਿਸ ਨੂੰ ਗੁਰੂਆਂ ਤੇ ਪੀਰਾਂ ਦੀ ਧਰਤੀ ਕਿਹਾ ਜਾਂਦਾ ਹੈ, ਤੇ ਉਸ ਪੰਜਾਬ ਦੀ ਗੱਲ ਕਰਦੇ ਹਾਂ ਜਿੱਥੇ ਪਿਛਲੇ ਅਨੇਕਾਂ ਸਾਲਾਂ ਤੋਂ ਬੇਅਦਬੀਆਂ ਦਾ ਦੌਰ ਲਗਾਤਾਰ ਚੱਲ ਰਿਹਾ। ਚਾਹੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਵੇ, ਚਾਹੇ ਉਸ ਤੋਂ ਬਾਅਦ ਹੁਣ ਤੱਕ ਸਾਹਮਣੇ ਆਏ ਵੱਖ-ਵੱਖ ਮਾਮਲੇ ਜਿਨ੍ਹਾਂ ਦੇ ਵਿੱਚ ਕਦੇ ਗੁਰੂ ਸਾਹਿਬਾਨਾਂ ਨੂੰ ਇਨਵੋਲਵ ਕਰ ਲਿਆ ਜਾਂਦਾ, ਕਦੇ ਕਿਸੇ ਵੀਡੀਓ ਦੀ ਗੱਲ ਕਰ ਲਈ ਜਾਂਦੀ ਹੈ, ਕਦੇ ਉਸ ਵੀਡੀਓ ਤੋਂ ਬਾਅਦ ਆਈਆਂ ਫੇਕ AI video ਜਾਂ ਫਿਰ ਪਹਿਲੀ AI fake video ਦੀ ਗੱਲ ਹੁੰਦੀ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਲਗਾਤਾਰ ਪੰਜਾਬ ਦੇ ਵਿੱਚ ਬੇਅਦਬੀ ਤੇ ਬੇਅਦਬੀ ਹੁੰਦੀ ਜਾ ਰਹੀ ਹੈ। ਆਖਿਰ ਇਹ ਚੀਜ਼ਾਂ ਰੁਕਣਗੀਆਂ ਕਦੋਂ? ਸਵਾਲ ਵੱਡਾ ਇਹ ਪੈਦਾ ਹੁੰਦਾ। ਹੁਣ ਗੱਲ ਸ਼ੁਰੂ ਕਿੱਥੋਂ ਕਰੀਏ? ਗੱਲ ਸ਼ੁਰੂ ਕਰ ਲੈਂਦੇ ਹਾਂ। ਬੇਸ਼ੱਕ ਜਿਹੜੀ ਇੱਕ ਕਿਹਾ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਇੱਕ ਵੀਡੀਓ, ਕਥਿਤ ਵੀਡੀਓ ਜਿਸ ਨੂੰ ਦੱਸਿਆ ਗਿਆ, ਉਸ ਤੋਂ ਪਹਿਲਾਂ ਵੀ ਕੁਝ ਵੀਡੀਓਜ਼ ਆਈਆਂ, ਉਸ ਨੂੰ ਵੀ ਕਥਿਤ ਦੱਸਿਆ ਗਿਆ, ਜਿਹਨੂੰ ਕਿਹਾ ਗਿਆ ਕਿ AI generated videos ਨੇ। ਉਸ ਤੋਂ ਬਾਅਦ ਗੋਲਕਾਂ ਦੇ ਮਾਮਲੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਸੀਐਮ ਭਗਵੰਤ ਸਿੰਘ ਮਾਨ ਨੂੰ ਤਲਬ ਕੀਤਾ ਜਾਣਾ, 15 ਜਨਵਰੀ ਤਰੀਕ ਦਿੱਤੀ ਜਾਣੀ, ਤੇ ਉਸ ਦੇ ਵਿੱਚ ਵੀ ਜਥੇਦਾਰ ਸਾਹਿਬਾਨ ਦੇ ਵੱਲੋਂ ਇਸ ਇੱਕ ਕਥਿਤ ਵੀਡੀਓ ਦਾ ਜ਼ਿਕਰ ਕੀਤਾ ਜਾਣਾ ਕਿ ਉਸ ਵੀਡੀਓ ਦੇ ਵਿੱਚ ਵੀ ਗੁਰੂਆਂ ਦੀ ਬੇਅਦਬੀ ਕੀਤੀ ਜਾ ਰਹੀ ਹੈ। ਉਸ ਵੀਡੀਓ ਤੋਂ ਬਾਅਦ ਅਸੀਂ ਕੀ ਦੇਖ ਰਹੇ ਹਾਂ? ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਇੱਕ ਤੋਂ ਬਾਅਦ ਇੱਕ ਉਸੇ ਤਰੀਕੇ ਦੀਆਂ, ਉਸੇ ਕਮਰੇ ਦੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ, ਕਿਉਂਕਿ ਬਹੁਤ ਸਾਰੇ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਇਹ ਵੀਡੀਓ ਜਨਰੇਟ ਕੀਤੀ ਜਾਂਦੀ ਹੈ, ਕਿਸ ਤਰੀਕੇ ਦੇ ਨਾਲ AI ਅੱਜ ਇੰਨੀ ਹਾਵੀ ਹੋ ਗਈ ਹੈ ਕਿ ਕਿਸੇ ਨੂੰ ਵੀ ਕੁਝ ਵੀ ਕਰਦਾ ਦਿਖਾਇਆ ਜਾ ਸਕਦਾ ਹੈ। ਬੜੀ ਬਰੀਕ ਅੱਖ ਚਾਹੀਦੀ ਹੈ ਇਸ ਵੀਡੀਓ ਨੂੰ ਸਮਝਣ ਦੇ ਲਈ ਕਿ ਇਹ ਵੀਡੀਓ ਅਸਲੀ ਹੈ ਜਾਂ ਫਿਰ AI generated ਆ। ਸੋ ਜਿਹੜੀ ਗੱਲ ਇੱਕ ਵੀਡੀਓ ਦੀ ਗੱਲ ਕਰ ਰਹੇ ਹਾਂ, ਉਸ ਵੀਡੀਓ ਤੋਂ ਬਾਅਦ ਲਗਾਤਾਰ ਹੋਰ ਬਹੁਤ ਸਾਰੀਆਂ ਵੀਡੀਓਜ਼ ਆਈਆਂ, ਉਹੀ ਇੱਕ ਕਮਰੇ ਦੇ ਵਿੱਚ ਆਈਆਂ। ਕਦੇ ਉਸ ਦੇ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਹੱਥ ਦੇ ਵਿੱਚ ਇੱਕ ਗਲਾਸ ਫੜ ਕੇ ਦਿਖਾ ਦਿੱਤਾ ਗਿਆ, ਹੂਬਹੂ ਉਸੇ ਪਹਿਲੀ ਵੀਡੀਓ ਦੀ ਤਰੀਕੇ ਦੀ ਤਰ੍ਹਾਂ। ਉਸ ਤੋਂ ਬਾਅਦ ਚਾਹੇ ਉਹ ਸੁਖਬੀਰ ਬਾਦਲ ਹੋਣ, ਚਾਹੇ ਉਹ ਬਿਕਰਮ ਮਜੀਠੀਆ ਹੋਣ, ਉਹਨਾਂ ਨੂੰ ਵੀ ਉਹਨਾਂ ਦੇ AI ਅਵਤਾਰ ਲਿਆ ਕੇ ਉਸੇ ਕਮਰੇ ਦੇ ਵਿੱਚ ਖੜ੍ਹੇ ਕਰਕੇ ਦਿਖਾ ਦਿੱਤੇ ਗਏ ਕਿ ਹੱਥ ਦੇ ਵਿੱਚ ਇਹਨਾਂ ਦੇ ਵੀ ਗਲਾਸ ਹੈ। ਹੁਣ ਲੋਕਾਂ ਨੂੰ ਇਹ ਸਮਝ ਨਹੀਂ ਆ ਰਹੀ ਕਿ ਕੀ ਇਹਨਾਂ ਦੇ ਵਿੱਚੋਂ ਕੋਈ ਵੀਡੀਓ ਅਸਲੀ ਵੀ ਹੈ ਜਾਂ ਸਾਰੀਆਂ AI generated ਨੇ। ਮੰਨ ਲੈਂਦੇ ਹਾਂ ਕਿ ਇਹ ਸਾਰੀਆਂ ਹੀ AI generated videos ਨੇ, ਪਰ ਇਹ ਬਣਾ ਕੌਣ ਰਿਹਾ, ਇਸ ਤੇ ਗੱਲ ਕਿਉਂ ਨਹੀਂ ਕੀਤੀ ਜਾਂਦੀ? ਕੌਣ ਇਸ ਨੂੰ ਬਣਾ ਰਿਹਾ, ਕੌਣ ਇਸ ਨੂੰ ਬਣਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਕਰ ਰਿਹਾ, ਉਸ ਬਾਰੇ ਸਰਕਾਰਾਂ ਨੇ ਉਹ ਜਾਂਚ ਕਿਉਂ ਨਹੀਂ ਕਰਾਉਂਦੀਆਂ? ਹਾਲਾਂਕਿ ਅਕਾਲ ਤਖਤ ਸਾਹਿਬ ਨੇ ਇਹ ਕਿਹਾ ਸੀ ਕਿ ਜਿਹੜੀ ਪਹਿਲੀ ਵੀਡੀਓ ਆਈ ਹੈ ਉਹਦੀ ਅਸੀਂ ਜਾਂਚ ਕਰਾਵਾਂਗੇ, ਪਰ ਅਕਾਲ ਤਖਤ ਸਾਹਿਬ ਕਿਸ ਤਰੀਕੇ ਦੇ ਨਾਲ ਇੱਕ ਸਰਕਾਰੀ ਲੈਬ ਦੇ ਵਿੱਚ ਜਾ ਕੇ ਇਸ ਵੀਡੀਓ ਦੀ ਜਾਂਚ ਕਰਾਉਣਗੇ, ਇਹ ਉਹਨਾਂ ਤੇ ਡਿਪੈਂਡ ਕਰਦਾ ਕਿ ਕਿਸ ਤਰੀਕੇ ਨਾਲ ਇਹ, ਕੀ ਇਹ ਪੋਸੀਬਲ ਹੈ ਜਾਂ ਪੋਸੀਬਲ ਨਹੀਂ ਹੈ। ਪਰ ਉਸ ਤੋਂ ਬਾਅਦ ਆਈਆਂ ਇੱਕ ਤੋਂ ਬਾਅਦ ਇੱਕ ਵੀਡੀਓਜ਼ ਇਹ ਸਵਾਲ ਖੜ੍ਹੇ ਕਰਦੀਆਂ ਨੇ ਕਿ ਆਖਿਰਕਾਰ ਇਹ AI videos ਨੂੰ ਬਣਾ ਕੌਣ ਰਿਹਾ। ਬੇਸ਼ੱਕ ਇਹ AI video ਹੋਣ, ਪਰ ਇਸ ਦੇ ਵਿੱਚ ਹੋ ਕੀ ਰਿਹਾ? ਇਸ ਦੇ ਵਿੱਚ ਗੁਰੂਆਂ ਦਾ ਅਪਮਾਨ ਹੋ ਰਿਹਾ। ਜਿਸ ਤਰੀਕੇ ਦੇ ਨਾਲ ਗੁਰੂਆਂ ਦੀਆਂ ਫੋਟੋਆਂ ਦੇ ਅੱਗੇ ਵੱਖ-ਵੱਖ ਸ਼ਖਸਾਂ ਨੂੰ ਖੜ੍ਹੇ ਦਿਖਾਇਆ ਗਿਆ ਕਿ ਹੱਥ ਦੇ ਵਿੱਚ ਗਲਾਸ ਫੜਿਆ ਗਿਆ, ਸੋ ਉਸ ਦੇ ਨਾਲ ਲਗਾਤਾਰ ਬੇਅਦਬੀ ਤੇ ਬੇਅਦਬੀ ਕੀਤੀ ਜਾ ਰਹੀ ਹੈ। ਬੇਸ਼ੱਕ ਕਿਸੇ ਵੀ ਪਾਰਟੀ ਨੂੰ ਟਾਰਗੇਟ ਇਹਨਾਂ ਵੀਡੀਓ ਦੇ ਰਾਹੀਂ ਕੀਤਾ ਜਾ ਰਿਹਾ ਹੋਵੇ, ਪਰ ਅਸਲ ਦੇ ਵਿੱਚ ਹੋ ਤਾਂ ਬੇਅਦਬੀ ਰਹੀ ਹੈ ਨਾ, ਚਾਹੇ ਉਹ ਤੁਸੀਂ ਰੀਅਲ ਰੂਪ ਦੇ ਵਿੱਚ ਕੀਤੀ, ਚਾਹੇ ਤੁਸੀਂ AI ਰੂਪ ਦੇ ਵਿੱਚ ਬਣਾ ਕੇ ਕੀਤੀ। ਇਸ ਤਰੀਕੇ ਦਾ ਖਿਲਵਾੜ ਸਿੱਧੇ ਰੂਪ ਦੇ ਵਿੱਚ ਇਹ ਦਰਸਾਉਂਦਾ ਹੈ ਕਿ ਪੰਜਾਬ ਦੇ ਵਿੱਚ ਹਲੇ ਵੀ ਬੇਅਦਬੀਆਂ ਦਾ ਦੌਰ ਜਾਰੀ ਹੈ। ਇੱਕ ਜਿਹੜੀ ਸਰਕਾਰ ਜਿਹੜੀ ਇਸ ਮੁੱਦੇ ਤੇ ਆਈ ਸੀ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਲਵਾਂਗੇ, ਉਸੇ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਇੱਕ ਤੋਂ ਬਾਅਦ ਇੱਕ ਐਸੀਆਂ ਵੀਡੀਓਜ਼ ਆ ਰਹੀਆਂ ਨੇ, ਤੇ ਫਿਰ ਉਹ ਸਰਕਾਰ ਉਹਨਾਂ ਵੀਡੀਓਜ਼ ਬਣਾਉਣ ਵਾਲੇ ਤੇ ਕਾਰਵਾਈ ਕਿਉਂ ਨਹੀਂ ਕਰਦੀ? ਕਿਉਂ AI generated ਜਿਹੜੀਆਂ ਵੀਡੀਓਜ਼ ਦੱਸੀਆਂ ਜਾ ਰਹੀਆਂ ਨੇ, ਉਹਨਾਂ ਦੀ ਜਾਂਚ ਕਿਸੇ ਸਰਕਾਰੀ ਲੈਬ ਜਾਂ ਫਿਰ ਏਜੰਸੀ ਤੋਂ ਕਿਉਂ ਨਹੀਂ ਕਰਾ ਲਈ ਜਾਂਦੀ? ਤੇ ਜੇ ਵਾਕਈ ਇਹ AI video ਨੇ, ਤੇ ਫਿਰ ਇਸ ਨੂੰ ਬਣਾਉਣ ਵਾਲੇ ਤੱਕ ਪੁਲਿਸ ਕਿਉਂ ਨਹੀਂ ਪਹੁੰਚਦੀ, ਸਰਕਾਰ ਕਿਉਂ ਨਹੀਂ ਪਹੁੰਚਦੀ, ਤੇ ਇਸ ਨੂੰ ਅਪਲੋਡ ਕਰਨ ਵਾਲਿਆਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਖੈਰ, ਇੱਕ ਇਹ ਵਿਸ਼ਾ ਚੱਲ ਰਿਹਾ ਬੇਅਦਬੀ ਦਾ। ਇੱਕ ਹੋਰ ਵਿਸ਼ਾ ਬੜਾ ਗਰਮਾ ਰਿਹਾ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ। ਹੁਣ ਦਿੱਲੀ ਦੇ ਵਿੱਚ ਦਿੱਲੀ ਦੀ ਵਿਧਾਨ ਸਭਾ ਬੈਠੀ, ਉੱਥੇ ਸਾਨੂੰ ਪਤਾ ਕਿ ਜਿਹੜੇ ਚੁਣੇ ਹੋਏ ਵਿਧਾਇਕ ਨੇ ਉਹ ਬੋਲਦੇ ਨੇ, ਤੇ ਉਸ ਦਰਮਿਆਨ ਕੀ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਸਬੰਧ ਦੇ ਵਿੱਚ ਉਸ ਸਦਨ ਦੇ ਵਿੱਚ ਹਰ ਇੱਕ ਬੁਲਾਰਾ ਬੋਲ ਰਿਹਾ ਸੀ, ਤੇ ਦਿੱਲੀ ਵਿਧਾਨ ਸਭਾ ਜਾਂ ਫਿਰ ਦਿੱਲੀ ਸਰਕਾਰ ਦੇ ਵੱਲੋਂ ਇਹ ਕਿਹਾ ਗਿਆ ਕਿ ਦਿੱਲੀ ਦੀ ਜਿਹੜੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਮਰਲੇਨਾ ਆ, ਕਿ ਉਹਨਾਂ ਨੇ ਗੁਰੂਆਂ ਦੇ ਲਈ ਕੋਈ ਗਲਤ ਆਪੱਤੀਜਨਕ ਸ਼ਬਦ ਨੇ ਜਿਹੜੇ ਉਹ ਵਿਧਾਨ ਸਭਾ 'ਚ ਬੋਲੇ ਨੇ। ਤੇ ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈ? ਉਸ ਤੋਂ ਬਾਅਦ ਦਿੱਲੀ ਵਿਧਾਨ ਸਭਾ ਦੀ ਉਹ ਵੀਡੀਓ ਜਿਸ ਦੇ ਵਿੱਚ ਆਤਿਸ਼ੀ ਬੋਲਦੇ ਨਜ਼ਰ ਆਉਂਦੇ ਨੇ, ਉਸ ਦੇ ਨੀਚੇ ਟੈਕਸਟ ਦੇ ਨਾਲ ਪ੍ਰੌਂਪਟ ਕੀਤਾ ਜਾਂਦਾ ਹੈ। ਉਸ ਦੇ ਵਿੱਚ ਟੈਕਸਟ ਦੇ ਨਾਲ ਪ੍ਰੌਂਪਟ ਇਸ ਕਰਕੇ ਕੀਤਾ ਜਾਂਦਾ ਹੈ ਕਿ ਆਤਿਸ਼ੀ ਦੀ ਆਵਾਜ਼ ਉੱਥੇ ਕਲੀਅਰ ਸੁਣਾਈ ਨਹੀਂ ਦੇ ਰਹੀ। ਤੇ ਇਸ ਵੀਡੀਓ ਨੂੰ ਅਪਲੋਡ ਕੀਤਾ ਗਿਆ। ਇਸ ਵੀਡੀਓ ਨੂੰ ਕਪਿਲ ਮਿਸ਼ਰਾ, ਜਿਹੜੇ ਦਿੱਲੀ ਦੇ ਮੰਤਰੀ ਨੇ, ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ ਗਿਆ, ਤੇ ਜਦੋਂ ਉਹਨਾਂ ਨੇ ਅਪਲੋਡ ਕੀਤੀ ਤਾਂ ਫਿਰ ਇਹ ਵੀਡੀਓ ਪੰਜਾਬ ਤੱਕ ਵੀ ਪਹੁੰਚੀ। ਪੰਜਾਬ ਦੇ ਵਿੱਚ ਕਾਂਗਰਸ ਦੇ ਵਿਧਾਇਕ ਸੁਖਪਾਲ ਖਹਿਰਾ ਨੇ ਇਸ ਵੀਡੀਓ ਨੂੰ ਅਪਲੋਡ ਕੀਤਾ ਆਪਣੇ ਸੋਸ਼ਲ ਮੀਡੀਆ ਤੇ। ਪ੍ਰਗਟ ਸਿੰਘ ਦੇ ਵੱਲੋਂ ਅਪਲੋਡ ਕੀਤਾ ਗਿਆ ਤੇ ਸੁਖਬੀਰ ਸਿੰਘ ਬਾਦਲ ਦੇ ਦਫ਼ਤਰ ਦੇ ਵੱਲੋਂ ਅਪਲੋਡ ਕੀਤਾ ਗਿਆ। ਹੁਣ ਜਦੋਂ ਇਹ ਵੀਡੀਓਜ਼ ਅਪਲੋਡ ਹੋਈਆਂ ਤੇ ਮੰਗ ਕੀ ਹੋ ਰਹੀ ਹੈ? ਹੁਣ ਅੱਜ ਵੀ ਜੇਕਰ ਦੇਖ ਲਈਏ ਤਾਂ ਅੱਜ ਸ਼ਨੀਵਾਰ ਵਾਲੇ ਦਿਨ ਅਕਾਲੀ ਦਲ ਨੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਅੱਗੇ ਪ੍ਰਦਰਸ਼ਨ ਕੀਤਾ। ਅਕਾਲੀ ਦਲ ਕਹਿ ਰਿਹਾ ਕਿ ਦਿੱਲੀ ਦੀ ਸਾਬਕਾ ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਆਤਿਸ਼ੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਕਿਹਾ ਇਲਜ਼ਾਮ ਲਾਇਆ ਜਾ ਰਿਹਾ ਕਿ ਆਤਿਸ਼ੀ ਦੇ ਵੱਲੋਂ ਗੁਰੂਆਂ ਦੀ ਬੇਅਦਬੀ ਕੀਤੀ ਗਈ ਹੈ। ਉਧਰ ਆਤਿਸ਼ੀ ਤੇ ਆਮ ਆਦਮੀ ਪਾਰਟੀ ਇਸ ਵੀਡੀਓ ਨੂੰ ਫੇਕ ਦੱਸ ਰਹੀ ਹੈ। ਆਮ ਆਦਮੀ ਪਾਰਟੀ ਇਹ ਦਾਅਵਾ ਕਰ ਰਹੀ ਹੈ ਕਿ ਆਤਿਸ਼ੀ ਨੇ ਵਿਧਾਨ ਸਭਾ ਦੇ ਵਿੱਚ ਐਸਾ ਕੁਝ ਵੀ ਗੁਰੂਆਂ ਦੇ ਖਿਲਾਫ ਆਪੱਤੀਜਨਕ ਨਹੀਂ ਬੋਲਿਆ ਤੇ ਇਹ ਜਾਣ ਕੇ ਬੀਜੇਪੀ ਦੀ ਬਣਾਈ ਇੱਕ ਸਾਜ਼ਿਸ਼ ਹੈ ਸਾਡੀ ਸਾਬਕਾ ਮੁੱਖ ਮੰਤਰੀ ਤੇ ਸਾਡੀ ਆਗੂ ਨੂੰ ਬਦਨਾਮ ਕਰਨ ਦੇ ਲਈ ਤੇ ਸਾਡੀ ਪਾਰਟੀ ਨੂੰ ਬਦਨਾਮ ਕਰਨ ਦੇ ਲਈ। ਹੁਣ ਜਦੋਂ ਕਪਿਲ ਮਿਸ਼ਰਾ ਦਿੱਲੀ ਦੇ ਜਿਹੜੇ ਬੀਜੇਪੀ ਆਗੂ ਨੇ, ਉਹਨਾਂ ਨੇ ਇਸ ਵੀਡੀਓ ਨੂੰ ਅਪਲੋਡ ਕੀਤਾ ਜਿਹੜੀ ਕਿ ਦਿੱਲੀ ਵਿਧਾਨ ਸਭਾ ਚੋਂ ਨਿਕਲੀ ਹੋਈ ਵੀਡੀਓ ਹੈ, ਕਿਉਂਕਿ ਜਿਵੇਂ ਪੰਜਾਬ ਵਿਧਾਨ ਸਭਾ ਦੇ ਵਿੱਚ ਜਦੋਂ ਕੋਈ ਕਾਰਵਾਈ ਹੁੰਦੀ ਹੈ ਤਾਂ ਉਸ ਦੀ ਸਰਕਾਰ ਦੇ ਵੱਲੋਂ ਹੀ ਰਿਕਾਰਡਿੰਗ ਕਰਵਾਈ ਜਾਂਦੀ ਹੈ, ਵਿਧਾਨ ਸਭਾ ਦੇ ਵੱਲੋਂ ਰਿਕਾਰਡਿੰਗ ਕਰਾਈ ਜਾਂਦੀ ਹੈ ਤੇ ਫਿਰ ਉਹ ਵੱਖ-ਵੱਖ ਟੀਵੀ ਚੈਨਲਾਂ ਤੇ ਚਲਾ ਦਿੱਤੀ ਜਾਂਦੀ ਹੈ। ਤੇ ਇਸੇ ਤਰੀਕੇ ਨਾਲ ਦਿੱਲੀ ਵਿਧਾਨ ਸਭਾ ਦੀ ਕਾਰਵਾਈ ਵੀ ਰਿਕਾਰਡ ਹੁੰਦੀ ਹੈ ਤੇ ਲਾਈਵ ਹੁੰਦੀ ਹੈ। ਉਸੇ ਰਿਕਾਰਡਡ ਤੇ ਲਾਈਵ ਵੀਡੀਓ ਦੇ ਵਿੱਚੋਂ ਆਤਿਸ਼ੀ ਦੀ ਉਹ ਫੁਟੇਜ ਕੱਢ ਕੇ ਵਾਇਰਲ ਕੀਤੀ ਗਈ ਹੈ, ਜਿਹਨੂੰ ਕਿ ਆਮ ਆਦਮੀ ਪਾਰਟੀ ਫੇਕ ਦੱਸ ਰਹੇ ਆ ਕਿ ਇਹਦੇ ਨਾਲ ਛੇੜਛਾੜ ਕਰਕੇ ਇਸ ਤਰੀਕੇ ਨਾਲ ਬਣਾਈ ਗਈ ਹੈ। ਤੇ ਹੁਣ ਹੋਇਆ ਕਿ ਜਲੰਧਰ ਦੇ ਵਿੱਚ, ਜਲੰਧਰ ਦੇ ਜਿਹੜੇ ਪੁਲਿਸ ਕਮਿਸ਼ਨਰ ਨੇ ਜਾਂ ਜਲੰਧਰ ਪੁਲਿਸ ਹੈ, ਉਸ ਦੇ ਵੱਲੋਂ ਇੱਕ FIR ਦਰਜ ਕਰ ਲਈ ਜਾਂਦੀ ਹੈ ਦਿੱਲੀ ਦੇ ਮੰਤਰੀ ਕਪਿਲ ਮਿਸ਼ਰਾ ਦੇ ਖਿਲਾਫ। ਤੇ ਇਸ ਦੇ ਨਾਲ ਹੀ ਇਸ ਵੀਡੀਓ ਨੂੰ, ਯਾਨੀ ਕਿ ਆਤਿਸ਼ੀ ਦੀ ਵੀਡੀਓ ਨੂੰ ਅਪਲੋਡ ਕਰਨ ਵਾਲੇ ਸੁਖਪਾਲ ਸਿੰਘ ਖਹਿਰਾ, ਪ੍ਰਗਟ ਸਿੰਘ ਤੇ ਸੁਖਬੀਰ ਬਾਦਲ ਦੇ ਦਫ਼ਤਰ ਦਾ ਜੋ ਕਿ ਵੀ ਇੰਚਾਰਜ ਹੈ, ਉਸ ਦੇ ਖਿਲਾਫ ਵੀ FIR ਦਰਜ ਕਰ ਲਈ ਗਈ। ਹੁਣ ਜਦੋਂ ਇਹ FIR ਦਰਜ ਕਰ ਲਈ ਗਈ ਤਾਂ ਜਲੰਧਰ ਪੁਲਿਸ ਦਾ ਕਹਿਣਾ ਹੈ ਜਾਂ ਪੰਜਾਬ ਸਰਕਾਰ ਦਾ ਜਾਂ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਨੇ ਜਿਹੜੇ ਅਮਨ ਅਰੋੜਾ, ਉਹਨਾਂ ਦਾ ਵੀ ਬਿਆਨ ਆਇਆ। ਉਹਨਾਂ ਨੇ ਇਹ ਕਿਹਾ ਕਿ ਅਸੀਂ ਇਸ ਵੀਡੀਓ ਦੀ ਜਾਂਚ ਕਰਵਾ ਲਈ ਹੈ। ਜਿਹੜੀ ਦਿੱਲੀ ਵਿਧਾਨ ਸਭਾ ਦੀ ਆਤਿਸ਼ੀ ਦੀ ਵੀਡੀਓ ਆ, ਉਹ ਕਹਿੰਦੇ ਕਿ ਅਸੀਂ ਸਾਡੀ ਜਲੰਧਰ ਪੁਲਿਸ ਨੇ ਇਸ ਵੀਡੀਓ ਦੀ ਜਾਂਚ ਕਰਾਈ ਹੈ ਤੇ ਉਸ ਜਾਂਚ ਦੇ ਵਿੱਚ ਪਾਇਆ ਗਿਆ ਕਿ ਇਸ ਵੀਡੀਓ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਜਾਂ ਕੀਤੀ ਗਈ ਹੈ, ਤੇ ਇਸੇ ਕਰਕੇ ਅਸੀਂ ਕਪਿਲ ਮਿਸ਼ਰਾ ਤੇ ਬਾਕੀ ਦੇ ਪੰਜਾਬ ਕਾਂਗਰਸ ਦੇ ਆਗੂਆਂ ਦੇ ਖਿਲਾਫ ਇਹ ਪਰਚਾ ਦਰਜ ਕੀਤਾ, ਕਿਉਂਕਿ ਉਹਨਾਂ ਨੇ ਫੇਕ ਵੀਡੀਓ ਨੂੰ ਅੱਗੇ ਪਬਲਿਸ਼ ਕੀਤਾ, ਜਿਹੜਾ ਕਿ ਇੱਕ ਕ੍ਰਾਈਮ ਹੈ। ਹੁਣ ਇੱਥੇ ਗੱਲ ਫੇਰ ਘੁੰਮ ਕੇ ਆ ਜਾਂਦੀ ਹੈ, ਬੀਜੇਪੀ ਵੀ ਲਗਾਤਾਰ ਪ੍ਰੋਟੈਸਟ ਕਰ ਰਹੀ ਹੈ ਆਤਿਸ਼ੀ ਦੇ ਖਿਲਾਫ। ਬੀਜੇਪੀ ਕਹਿ ਰਹੀ ਹੈ ਕਿ ਆਤਿਸ਼ੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤੇ ਜਦੋਂ ਜਲੰਧਰ ਪੁਲਿਸ ਨੇ ਕਪਿਲ ਮਿਸ਼ਰਾ ਦੇ ਸਮੇਤ ਪੰਜਾਬ ਕਾਂਗਰਸ ਦੇ ਕੁਝ ਆਗੂਆਂ ਤੇ ਪਰਚੇ ਕੀਤੇ ਤਾਂ ਦਿੱਲੀ ਵਿਧਾਨ ਸਭਾ ਦੇ ਜਿਹੜੇ ਸਪੀਕਰ ਨੇ, ਉਹਨਾਂ ਨੇ ਤਲਬ ਕਰ ਲਿਆ ਜਲੰਧਰ ਪੁਲਿਸ ਕਮਿਸ਼ਨਰ ਨੂੰ। 48 ਘੰਟੇ ਦਾ ਨੋਟਿਸ ਦਿੱਤਾ ਗਿਆ ਜਵਾਬ ਦੇਣ ਦੇ ਲਈ ਤੇ ਕਹਿ ਦਿੱਤਾ ਗਿਆ ਦਿੱਲੀ ਸਪੀਕਰ ਦੇ ਵੱਲੋਂ ਕਿ ਇਹ ਪ੍ਰਾਪਰਟੀ ਤਾਂ ਜਿਹੜੀ ਹੈਗੀ ਆ, ਜਿਹੜੀ ਆਤਿਸ਼ੀ ਵਾਲੀ ਵੀਡੀਓ ਹੈ, ਇਹ ਸਾਰੀ ਪ੍ਰਾਪਰਟੀ ਦਿੱਲੀ ਵਿਧਾਨ ਸਭਾ ਦੀ ਹੈ। ਉਹ ਕਹਿੰਦੇ ਕਿ ਅਸੀਂ ਹੀ ਇਸ ਦੀ ਰਿਕਾਰਡਿੰਗ ਕਰ ਸਕਦੇ ਹਾਂ, ਹੋਰ ਕੋਈ ਕੈਮਰਾ ਨਹੀਂ ਲੱਗ ਸਕਦਾ ਕਿਸੇ ਚੈਨਲ ਦਾ ਵੀ। ਸੋ ਸਾਡੇ ਵੱਲੋਂ ਇਹ ਬਣਾਈ ਗਈ, ਸਾਡੇ ਵੱਲੋਂ ਹੀ ਇਸ ਨੂੰ ਬਾਹਰ ਕੱਢ ਕੇ ਕਿਹਾ ਗਿਆ ਕਿ ਇਹ ਆਤਿਸ਼ੀ ਤੇ ਇਲਜ਼ਾਮ ਲਗਾਏ ਗਏ। ਤੇ ਕਹਿੰਦੇ ਕਿ ਫੇਰ ਪੰਜਾਬ ਪੁਲਿਸ ਜਾਂ ਜਲੰਧਰ ਪੁਲਿਸ ਕਿਸ ਤਰੀਕੇ ਦੇ ਨਾਲ ਕਾਰਵਾਈ ਕਰ ਸਕਦੀ ਆ? ਉਹ ਜਿਹੜੀ ਵੀਡੀਓ ਉਹ ਸਾਡੇ ਅਧਿਕਾਰ ਹੇਠ ਆਉਂਦੀ ਹੈ, ਉਹ ਸਾਡੀ ਪ੍ਰਾਪਰਟੀ ਹੈ। ਹੁਣ ਇਹ ਇਸ ਤਰੀਕੇ ਦਾ ਇੱਕ ਮਾਮਲਾ ਹੋਰ ਵੀ ਪੰਜਾਬ ਦੇ ਵਿੱਚ ਨਜ਼ਰ ਆ ਰਿਹਾ। ਅਸੀਂ ਦੇਖ ਰਹੇ ਹਾਂ ਕਿ ਕੁਝ ਪੱਤਰਕਾਰ ਜਿਹੜੇ ਸਰਕਾਰ ਦੀਆਂ ਫੋਟੋਆਂ ਯੂਜ਼ ਕਰ ਰਹੇ ਨੇ ਜਾਂ ਆਮ ਆਦਮੀ ਪਾਰਟੀ ਦੀਆਂ ਕੋਈ ਫੋਟੋਆਂ ਯੂਜ਼ ਕਰਕੇ ਉਹ ਆਪਣੀ ਕੋਈ ਪੋਸਟ ਪਾ ਦਿੰਦੇ ਨੇ। ਅਸੀਂ ਦੇਖ ਰਹੇ ਹਾਂ ਕਿ ਉਹਨਾਂ ਨੂੰ ਕਾਪੀਰਾਈਟ ਕੰਟੈਂਟ ਜਾ ਰਿਹਾ ਕਿ ਤੁਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਕੰਟੈਂਟ ਆ ਉਹ ਕਾਪੀ ਕੀਤਾ ਜਾਂ ਫੋਟੋ ਕਾਪੀ ਕੀਤੀ ਹੈ। ਸੋ ਇਸ ਕਰਕੇ ਜਿਹੜੇ ਪੱਤਰਕਾਰ ਨੇ ਉਹਨਾਂ ਦੇ ਪੇਜਾਂ ਦੇ ਉੱਤੇ ਕਾਫੀ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ, ਉਹਨਾਂ ਦੀ ਰੀਚ ਘੱਟ ਜਾਂਦੀ ਹੈ। ਬਹੁਤ ਸਾਰੇ ਤੁਸੀਂ ਦੇਖਿਆ ਹੋਣਾ ਪੰਜਾਬ ਦੇ ਪੱਤਰਕਾਰਾਂ ਨੇ ਪੋਸਟਾਂ ਪਾਈਆਂ ਨੇ ਕਿ ਇੱਕ ਦੋ ਚਾਰ ਜਿਹੜੀਆਂ ਫੋਟੋਆਂ ਨੇ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਦੀਆਂ ਜਾਂ ਫਿਰ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕਿਉਂ ਨਾ ਹੋਣ, ਕਿ ਉਹ ਸਾਡੇ ਵੱਲੋਂ ਲਾਈਆਂ ਗਈਆਂ ਵਿੱਚ ਤੇ ਉਸ ਤੇ ਵੀ ਕਾਪੀਰਾਈਟ ਕੰਟੈਂਟ ਕਰ ਦਿੱਤਾ ਗਿਆ। ਤੇ ਫਿਰ ਦੂਸਰੇ ਪਾਸੇ ਦਿੱਲੀ ਵਿਧਾਨ ਸਭਾ ਵੀ ਇਹੀ ਕਹਿ ਰਹੀ ਹੈ ਕਿ ਇਸ ਦਾ ਜਿਹੜਾ ਕਾਪੀਰਾਈਟ ਹੈ ਇਹ ਸਾਡਾ ਹੈ ਸਾਰਾ, ਕਿ ਇਹ ਸਾਡੇ ਕਾਪੀਰਾਈਟ ਹੈ, ਅਸੀਂ ਵੀਡੀਓ ਬਣਾਈ ਹੈ ਤੇ ਤੁਸੀਂ ਇਸ ਦੀ ਜਾਂਚ ਕਿਵੇਂ ਕਰ ਸਕਦੇ ਹੋ, ਅਸੀਂ ਜਾਂਚ ਕਰਾ ਸਕਦੇ ਹਾਂ। ਦਿੱਲੀ ਵਿਧਾਨ ਸਭਾ ਇਹ ਕਹਿ ਰਹੀ ਹੈ ਕਿ ਅਸੀਂ ਵੀ ਇਸ ਦੀ ਜਾਂਚ ਕਰਾਈ ਹੈ ਤੇ ਜੋ ਕੁਝ ਵੀਡੀਓ ਦੇ ਵਿੱਚ ਕਿਹਾ ਗਿਆ ਉਹ ਸਭ ਕੁਝ ਸਹੀ ਹੈ, ਉਹਦੇ ਨਾਲ ਕੋਈ ਛੇੜਛਾੜ ਕੀਤੀ ਨਹੀਂ ਗਈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਪੂਰੇ ਇਸ ਸਿਨੈਰੀਓ ਦੇ ਵਿੱਚ ਹੋ ਕੀ ਰਹੀ ਹੈ ਗੱਲ? ਗੱਲ ਬੇਅਦਬੀਆਂ ਦੀ ਹੋ ਰਹੀ ਹੈ, ਗੱਲ ਗੁਰੂਆਂ ਦੇ ਅਪਮਾਨ ਦੀ ਹੋ ਰਹੀ ਹੈ, ਜਿਹਦੇ ਪਿੱਛੇ ਇਸ ਵੇਲੇ ਸਿਆਸਤ ਇੰਨੀ ਗੰਧਲੀ ਹੋ ਗਈ ਹੈ ਕਿ ਚਾਹੇ ਉਹ ਕੋਈ ਵੀ ਪਾਰਟੀ ਹੋਵੇ, ਕੋਈ ਵੀ ਪਾਰਟੀ ਇਹ ਸੋਚ ਨਹੀਂ ਰਹੀ ਕਿ ਅਸੀਂ ਕਰ ਕੀ ਰਹੇ ਹਾਂ, ਚਾਹੇ ਉਹ ਸੱਤਾਧਾਰੀ ਹੋਵੇ, ਚਾਹੇ ਬਾਕੀ ਦੀਆਂ ਪਾਰਟੀਆਂ ਹੋਣ, ਕਿਉਂਕਿ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਇਸ ਤਰੀਕੇ ਦੇ ਕੰਟੈਂਟ ਸ਼ੇਅਰ ਕਰੋਗੇ ਤਾਂ ਉਹਦੇ 'ਚ ਸਾਫ਼ ਤੌਰ ਤੇ ਦੇਖਿਆ ਜਾਂਦਾ ਕਿ ਬੇਅਦਬੀ ਵਾਲਾ ਤੁਸੀਂ ਕੰਟੈਂਟ ਅਪਲੋਡ ਕਰ ਰਹੇ ਹੋ ਜਾਂ ਉਸ ਨੂੰ ਫਾਰਵਰਡ ਕਰ ਰਹੇ ਹੋ, ਜਿਹੜਾ ਕਿ ਹੋਣਾ ਨਹੀਂ ਚਾਹੀਦਾ। ਫਿਰ ਗੱਲ ਇੱਥੇ ਆ ਜਾਂਦੀ ਹੈ ਕਿ ਪੰਜਾਬ ਸਰਕਾਰ ਜੇਕਰ ਆਤਿਸ਼ੀ ਮਨਰੇਲਾ ਜਿਹੜੀ ਮਾਰਲੇਨਾ ਨੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ, ਜੇਕਰ ਉਹਨਾਂ ਦੀ ਵੀਡੀਓ ਨੂੰ ਇੱਕ ਦੋ ਦਿਨ ਦੇ ਵਿੱਚ ਹੀ ਲੈਬ ਤੋਂ ਭੇਜ ਕੇ ਟੈਸਟ ਕਰਵਾ ਲਿਆ ਜਾਂਦਾ ਤੇ ਕਿਹਾ ਜਾਂਦਾ ਕਿ ਇਹ ਵੀਡੀਓ ਨਕਲੀ ਹੈ, ਇਸ ਵੀਡੀਓ ਦੇ ਨਾਲ ਛੇੜਛਾੜ ਕੀਤੀ ਗਈ ਹੈ, ਤੇ ਫਿਰ ਜਿਹੜੀਆਂ ਬਾਕੀ ਦੀਆਂ ਗੁਰੂ ਸਾਹਿਬਾਨਾਂ ਦੀਆਂ ਬੇਅਦਬੀਆਂ ਕਰਨ ਵਾਲੀਆਂ ਵੀਡੀਓਜ਼ ਜਿਹੜੀਆਂ ਸਰਕੂਲੇਟ ਹੋ ਰਹੀਆਂ ਨੇ, ਫਿਰ ਸਰਕਾਰ ਉਸ ਵੀਡੀਓਜ਼ ਦੀ ਜਾਂਚ ਕਿਉਂ ਨਹੀਂ ਕਰਾ ਰਹੀ? ਚਾਹੇ ਉਹ ਪਹਿਲੀ ਵੀਡੀਓ ਹੋਵੇ ਜਿਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਮੁੱਖ ਮੰਤਰੀ ਦੀ ਸ਼ਕਲ ਵਰਗਾ ਇੱਕ ਬੰਦਾ ਇਸ ਤਰੀਕੇ ਦੇ ਨਾਲ ਕਰ ਰਿਹਾ, ਚਾਹੇ ਉਹ ਬਾਅਦ ਦੇ ਵਿੱਚ ਆਈਆਂ ਵੀਡੀਓ ਹੋਣ ਜਿਹਦੇ ਵਿੱਚ ਜਥੇਦਾਰ ਗੜਗੱਜ ਨੂੰ ਦਿਖਾਇਆ ਗਿਆ, ਸੁਖਬੀਰ ਬਾਦਲ, ਮਜੀਠੀਆ ਨੂੰ ਦਿਖਾਇਆ ਗਿਆ, ਸਰਕਾਰ ਫਿਰ ਉਹਨਾਂ ਵੀਡੀਓ ਦੀ ਜਾਂਚ ਕਿਉਂ ਨਹੀਂ ਕਰਾ ਲੈਂਦੀ? ਜੇਕਰ ਆਤਿਸ਼ੀ ਦੀ ਵੀਡੀਓ ਦੀ ਜਾਂਚ ਸਿਰਫ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੋ ਸਕਦੀ ਹੈ, ਰਿਪੋਰਟ ਆ ਸਕਦੀ ਹੈ। ਫਿਰ ਬਾਕੀ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਫਿਰ ਸਰਕਾਰ ਉਸ ਵੀਡੀਓ ਦੀ ਜਾਂਚ ਕਰਾ ਕੇ ਕਿਉਂ ਨਹੀਂ ਲੋਕਾਂ ਦੇ ਸਾਹਮਣੇ ਰਿਪੋਰਟ ਲਿਆ ਕੇ ਰੱਖ ਦਿੰਦੀ ਕਿ ਵੀ ਦੇਖੋ, ਜਾਂ ਤਾਂ ਇਹ ਵੀਡੀਓ ਅਸਲੀ ਹੈ ਜਾਂ ਫਿਰ ਇਹ ਵੀਡੀਓ ਨਕਲੀ ਹੈ? ਤੇ ਫਿਰ ਉਹਨਾਂ ਵੀਡੀਓ ਨੂੰ ਬਣਾਉਣ ਵਾਲਿਆਂ ਦੇ ਉੱਤੇ ਕਾਰਵਾਈ ਸਰਕਾਰ ਕਿਉਂ ਨਹੀਂ ਕਰ ਰਹੀ? ਇਹ ਵੱਡੇ ਸਵਾਲ ਨੇ ਅੱਜ ਹਰ ਇੱਕ ਪੰਜਾਬੀ ਪੁੱਛ ਰਿਹਾ ਜਾਂ ਗੁਰੂ ਦਾ ਜਿਹੜਾ ਸਿੱਖ ਹੈ ਉਹ ਪੁੱਛ ਰਿਹਾ ਕਿ ਗੁਰੂਆਂ ਨੂੰ ਆਧਾਰ ਬਣਾ ਕੇ ਜਾਂ ਧਰਮ ਨੂੰ ਆਧਾਰ ਬਣਾ ਕੇ ਜਿਹੜੀ ਪੰਜਾਬ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਰਾਜਨੀਤੀ ਹੋ ਰਹੀ ਹੈ, ਉਹ ਕਦੋਂ ਤੱਕ ਹੁੰਦੀ ਰਹੂਗੀ? ਕੀ ਇਹ ਚੀਜ਼ ਕਦੇ ਬੰਦ ਹੋਊਗੀ ਜਾਂ ਨਹੀਂ ਹੋਊਗੀ? ਹੁਣ ਦੂਸਰੇ ਪਾਸੇ ਜਿਹੜਾ ਮੁੱਖ ਮੰਤਰੀ ਨੂੰ ਤਲਬ ਕੀਤਾ ਗਿਆ, ਉਸ ਦੇ ਉੱਤੇ ਵੀ ਬਹੁਤ ਸਾਰੇ ਵਿਚਾਰ ਹਰ ਦਿਨ ਆ ਜਾਂਦੇ ਨੇ। ਜਥੇਦਾਰ ਸਾਹਿਬ ਨੇ ਸਕੱਤਰੇਤ ਦੇ ਉੱਤੇ ਮੁੱਖ ਮੰਤਰੀ ਨੂੰ ਤਲਬ ਕੀਤਾ ਤਾਂ ਮੁੱਖ ਮੰਤਰੀ ਸਾਹਿਬ ਦੀ ਇਹ ਰਿਕੁਐਸਟ ਆਈ, ਬੇਨਤੀ ਆਈ ਕਿ ਸਕੱਤਰੇਤ ਦੇ ਵਿੱਚ ਮੈਂ ਜਦੋਂ ਤਲਬ ਮੈਨੂੰ ਕੀਤਾ ਜਾਣਾ, ਜਦੋਂ ਗੱਲਬਾਤ ਸਵਾਲ ਜਵਾਬ ਹੋਣੇ ਨੇ, ਤਾਂ ਉਸ ਦੀ ਜਿਹੜੀ ਇੱਕ ਲਾਈਵ ਟੈਲੀਕਾਸਟ ਹੈ ਉਹ ਕੀਤਾ ਜਾਵੇ। ਸੋ ਬਹੁਤ ਸਾਰੀਆਂ ਚੀਜ਼ਾਂ ਨੇ ਕਿ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਧਰਮ ਦੇ ਧੁਰੇ ਤੇ ਘੁਮਾਈਆਂ ਜਾ ਰਹੀਆਂ ਨੇ ਜਾਣਬੁੱਝ ਕੇ, ਤੇ ਇਹ ਰਾਜਨੀਤਿਕ ਪਾਰਟੀਆਂ ਕਰ ਰਹੀਆਂ ਨੇ, ਚਾਹੇ ਕੋਈ ਵੀ ਹੋਵੇ। ਰਾਜਨੀਤਿਕ ਪਾਰਟੀਆਂ ਵੋਟਾਂ ਦੇ ਲਾਹੇ ਦੇ ਲਈ ਇਸ ਹੱਦ ਤੱਕ ਜਾ ਸਕਦੀਆਂ ਨੇ, ਕਦੇ ਕਿਸੇ ਨੇ ਸ਼ਾਇਦ ਸੋਚਿਆ ਨਹੀਂ ਹੋਊਗਾ ਪੰਜਾਬ ਦੇ ਵਿੱਚ ਕਿ ਕੋਈ ਦੌਰ ਐਸਾ ਵੀ ਆਊਗਾ, ਚਾਹੇ ਉਹ 2015-14 ਤੋਂ ਸ਼ੁਰੂ ਹੋਇਆ ਦੌਰ ਹੋਵੇ, ਅੱਜ ਤੱਕ 2026 ਤੱਕ ਚੱਲ ਰਿਹਾ ਹੋਵੇ, ਕਿ ਕੋਈ ਐਸੇ ਵੀ 10-15 ਸਾਲ ਆਉਣਗੇ ਜਦੋਂ ਪੰਜਾਬ ਦੀ ਸਿਆਸਤ ਸਿਰਫ ਤੇ ਸਿਰਫ ਗੁਰੂਆਂ ਦੀ ਬੇਅਦਬੀ ਦੇ ਆਸ-ਪਾਸ ਘੁੰਮਦੀ ਰਹੂਗੀ। ਹਰ ਕੋਈ ਗੁਰੂਆਂ ਦੀ ਬੇਅਦਬੀ ਦੀ ਗੱਲ ਕਰਦਾ ਰਹੂਗਾ। ਇੱਕ ਵੀਡੀਓ ਆਊਗੀ ਤਾਂ ਉਸ ਤੋਂ ਬਾਅਦ ਹੋਰ ਬਹੁਤ ਸਾਰੀਆਂ ਵੀਡੀਓਜ਼ ਆਉਣਗੀਆਂ, ਪਰ ਸਾਡੀਆਂ ਸਰਕਾਰਾਂ ਚੁੱਪ ਰਹਿਣਗੀਆਂ। ਇਸ ਮਾਮਲੇ ਦੇ ਵਿੱਚ ਸਰਕਾਰਾਂ ਕਾਰਵਾਈ ਕਿਉਂ ਨਹੀਂ ਕਰਦੀਆਂ ਜਿਸ ਤਰੀਕੇ ਨਾਲ ਬਾਕੀ ਮਾਮਲਿਆਂ ਦੇ ਵਿੱਚ ਕਾਰਵਾਈ ਹੁੰਦੀ ਹੈ? ਇਹ ਲੋਕ ਸਵਾਲ ਕਰ ਰਹੇ ਨੇ।